ਉਹ ਨਹੀਂ ਜੀ ਬਲੇ ਉਹਦੇ ਵਿੱਚ ਅਰੈਸਟ ਨਹੀਂ ਹੋਈ ਡਿਫਰੈਂਟ ਪੈਰਾਮੀਟਰ ਸਕੀਮ ਉਹਦੀ ਕੰਪਲੇਟ ਐਫਆਈਆਰ ਸਟੋਰੀ ਵੀ ਐਥੇ ਰਜਿਸਟਰ ਹੋ ਚੁੱਕੀ ਆ ਰਹਿ ਗਈ ਕੋ ਜਿਹੜਾ ਐਸਆਈਟੀ ਕਨਸਟੀਟਿਊਟ ਕੀਤੀ ਗਈ ਮਤਲਬ ਪੁਲਿਸ ਹੈਡਪੋਰਟ ਚਮਾਂ ਜੋ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ ਉਤਾਲਾ ਕੀਤਾ ਉਹ ਇਹੀ ਦੱਸਾਂ ਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ ਰਹੀਆਂ ਸੀਗੇ ਤਾਂ ਹੀ ਉਹਨਾਂ ਨੇ ਇਸ ਤਪੀਸ਼ ਨੂੰ ਚੱਕ ਕੇ ਕਿ ਅਭੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਾ ਨਹੀਂ ਪਾ ਰਹੇ ਕਿ ਇਸ ਦਾ ਕਿ ਐਸਆਈਪੀ ਬਣਾਤੀ ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ ਉਹਨਾਂ ਨੂੰ ਬਿਲਕੁਲ ਐਸਆਈਪੀ ਦੇ ਵਿੱਚ ਇਹ ਬਚਾ ਦਿਆ ਜਾਏਗਾ ਕਿ ਇਹ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ بجائے ਇਸ ਤਰ੍ਹਾਂ ਕਰਦੇ ਕਿ ਆਪਾਂ ਜਲਦੀ ਸੱਚਾਈ ਤੱਕ ਜਿਸ ਪਬਲਿਕ ਅਪੀਲ ਦਿੱਤੀ ਕਿ ਕੋਈ ਅੱਗੇ ਆਣਾ ਚਾਹੁੰਦਾ ਜਿਹਦੇ ਐਫਆਈਆ ਰਜਿਸਟਰ ਕਰਾਉਣ ਲਈ ਇਹਨਾਂ ਟਾਈਮ ਲੱਗੇ ਕਿ ਹੋ ਨਹੀਂ ਪਾਇਆ ਅਲ ਦਿ ਅਕਿਊਜ਼ਲ ਇਨ ਦ ਪੁਲਿਸ ਡਿਪਾਰਟਮੈਂਟ ਕਮਿਤੀ ਲੱਗਦੀ ਜੇ ਕੋਈ ਆਊਗਾ ਆਈ ਵਿਟਨੈਸ ਕੋ ਕਿਨੇ ਤੁਸੀਂ ਇਨਸ਼ੋਰ ਕਰੋਗੇ ਨਹੀਂ ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਮ ਕਿ ਜਦੋਂ ਪੰਨਾ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਾਜ ਕਰਨ ਚੇਨਾ ਟਾਈਮ ਲੱਗਿਆ ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ ਐਸਆਈਪੀ ਬਣਾਈ ਗਈ ਵੀ ਇਨ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ ਇਸ ਕਰਕੇ ਹੈਡਕੁਆਰਟਰ ਤੋਂ ਅਫੀਸਰ ਦੀ ਡਿਊਟੀ ਲਾਈ ਗਈ ਤੇ ਬਾਅਦ ਦੇ ਜਿਹੜੇ ਦੇ ਸੰਦੀਪ ਮਲਿਕ ਟੀਮ ਦੇ ਨਾਲ ਬੈਠੇ ਹੈਗੇ ਨੇ ਆਪਣਾ ਸ਼੍ਰੀ ਮੰਤਰੀ ਕੰਬੋਜ ਜੀ ਆਪਣਾ ਐਸਪੀ ਮੁਹਾਲੀ ਤੋਂ ਬੈਠੇ ਨੇ ਹਨਾ ਦਿਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ ਡੀਐਸਪੀ ਆਪਣਾ ਬਾਗਾਪਦਾਨ ਨੇ ਇਹ ਸਾਡੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸ ਕਰਕੇ ਹੀ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲਏ ਗਏ ਹੈਗੇ ਆਪਾਂ ਇਹ ਕਿਹ ਤਰ੍ਹਾਂ ਦੀ ਕਿਆਸ ਰਹੀ ਹੈਗੀ ਆ ਵੀ ਸੀਬੀਆਈ ਨੂੰ ਚਾਹ ਪਰ ਸੀਬੀਆਈ ਵੀ ਜਿਹੜੀ ਹੈ ਜੀ ਉਹ ਨੇ ਆ ਕੇ ਐਵੀਡੈਂਸ ਦਾ ਇੱਥੋਂ ਹੀ ਚੱਕਣਾ ਨਾ ਤੇ ਆਪਾਂ ਦੀ ਇਹ ਡਿਊਟੀ ਬਣਦੀ ਹੈ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਕਿ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲ ਵੀ ਜਾਂਦਾ ਉਹਨਾਂ ਕੋਲ ਐਵੀਡੈਂਸ ਤਾਂ ਹੋਵੇ ਨਾ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ ਸਰ ਕੇਸ ਹੈ ਜਿਹੜਾ ਕੁਸ਼ਹੇਦਰ ਸਿੰਘ ਬਾਠ ਉਹਦੇ ਬੇਟੇ ਚਾਰ ਲੋਕਾਂ ਨੇ ਕੁੱਟੇ ਉਹ ਹੈ ਜਾ ਕਪਰਨਲ ਨੂੰ ਚਾਰ ਡਿਸਕਲਪਰ ਲਿਖੋ ਤਾਂ ਉਹ ਹੈ ਤੁਹਾਡੀ ਨਜ਼ਰ ਚ ਕੀ ਲੱਗਦਾ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ 프리 ਕਨਸੀਵਡ ਨੋਸ਼ਨ ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਨ ਕਰਕੇ ਫੇਰ ਹੀ ਇੱਕ ਦੇ ਤੀਜੇ ਤੇ ਪਹੁੰਚ ਪਾਵਾਂਗੇ ਵੀ ਆ واقعہ ਹੋਇਆ ਸੀਐਫਐਸਐਲ ਸੈਂਟਰ ਫੋਰੈਂਸਿਕ ਸਾਇੰਸ ਲੈਬ ਨੇ ਜੀ ਹਾਂ ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਤਾਂ ਫੀ ਟੋਟਲੀ ਇੰਪਾਰਸ਼ਲ ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਦੀ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰ ਕੀ ਕਹਿ ਸਕਦੇ ਆ ਨਾ ਉਹ ਸਫਾ ਮਿਸਰ ਤੇ ਲੈ ਆ ਕੇ ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾਸਾਂਗੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ ਪ੍ਰਸੀਜੇ ਦੇ ਮੁਤਾਬਕ ਆਪਾਂ ਨੇ ਕਰੀ ਸਾਡੇ ਨੂੰ ਪਹਿਲਾਂ ਬੇਨਤੀ ਕੀਤੀ ਸੀ ਸ਼ੁਰੂ ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਦੂਰ ਲੌਕ ਕਦੰਡੇ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾ ਦਾ ਲਿਆ ਜਾਂਦਾ ਹੈ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀਸੀਟੀਵੀ ਫੁਟੇਜ ਆ ਜਾਂਦੀ ਹੈ। ਉਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈ ਜੀ। ਹਾਂਜੀ। ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰੈਸ਼ਰ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ। ਵੀ ਆਇਆ ਰਿਪੋਰਟਿੰਗ ਚ ਤਨੀ ਕੋਈ ਡਿਲੇ ਸੀਗੀ ਕੋਈ ਪੈਨਾ ਜਿਹੜਾ ਐਵੀਡੈਂਸ ਪੈਨਾ ਐਵੀਡੈਂਟ ਸੀਗਾ ਉਹਨੂੰ ਸਫਾ ਮੇਸਰ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ ਚ ਉਹਨੂੰ ਲਿਆ ਗਿਆ ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈਗੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਕ ਉਪਰਾਨਾ ਹੈਗਾ ਵੀ ਸਚਾਈ ਤੇ ਜਾਈ ਐਸਆਈਟੀ ਸੀ ਐਸਐਸਪੀ ਸਾਹਿਬ ਨੂੰ ਸਭ ਦੱਸਾਈ ਕਿ ਯੰਕੋਰ ਜੀ ਤੁਸੀਂ ਫੋਟੋ ਜਿਹੜੇ ਸੋਸ਼ਲ ਮੀਡੀਆ ਤੇ ਕੋਈ ਐਂਗਲ ਲੱਭਾਇਆ ਜਾਂਦਾ ਪਰ ਉਹ ਪਾਈ ਨਹੀਂ ਲੱਭਦਾ ਸ਼ੁਰੂਆਤ ਕਿੱਥੋਂ ਹੋਈਏ ਉਹ ਕਿੱਥੋਂ ਲਵਾਂਗੇ ਆਪਾਂ ਦੇ ਲਈ ਕੋਈ ਦੇਖੋ ਜਿਹੜਾ ਆਪਣਾ ਅਦਾਦਾ ਸੀਐਫਐਸਐਲ ਦਾ ਹੈਗਾ ਉਹ ਉਹਨਾਂ ਕੋਲੇ ਇਹੋ ਜਿਹੀ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ ਚ ਪਲੇਸ ਕਰ ਦਿੰਦੀਆਂ ਹਨ ਹਣਾ ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਉਹ ਉਹਨਾਂ ਨੂੰ ਉਹਦੇ ਚੋਂ ਨੌਇਜ਼ ਬਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਔਰ ਕਲੀਅਰ ਕਰ ਦਿੰਦੀਆਂ ਹੈਗੇ ਹਨ ਸੋ ਉਹ ਸਾਰਾ ਆਪਾਂ ਉਹ ਸੀਐਫਐਸਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣ ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 72083 ਤੇ 00342 ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਦਾ ਇਹਨਾਂ ਦਾ ਪ੍ਰਦਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਦਾ ਥੋਈ ਉਦੋਂ ਕਿਸੇ ਨੇ ਅੱਜ ਕੱਲ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ ਹੋ ਸਕਦਾ ਆਪਾਂ ਨੂੰ ਕੋਈ ਅਹਸਤਾ ਦੀ ਹੋਰ ਰਿਪੋਰਟਿੰਗ ਮਿਲੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸੇੋਂ ਐਂਗਲ ਟੈਕਸਟ ਦੇ ਸਰ ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਇਆ ਕੀ ਜਾਂ ਉਹਨਾਂ ਦੀ ਇਨਵੈਸਟੀਗੇਸ਼ਨ ਅਫਸਰ ਨੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇ ਬਿਲਕੁਲ ਬਿਲਕੁਲ ਬੁਲਾਇਆ ਬਿਲਕੁਲ ਬੁਲਾਇਆ ਸਪੈਸੀਫਿਕਲੀ ਇਸ ਐਸਐਸਪੀ ਪਟਿਆਲਾ ਨੂੰ ਬਿਲਕੁਲ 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 ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਵੀ ਹੈ ਉਹਦੀ ਕੋਆਰਡੀਨੇਸ਼ਨ ਹੋਈ ਕੀ ਐਸਆਈਟੀ ਨਾਲ ਉਹ ਲੱਗਦਾ ਹੈ ਕਿ ਇਹਨਾਂ ਕੰਮ ਨੇ ਜਿਹੜੀ ਹੋਮ ਕਮਿਟੀ ਨੇ ਕੀਤੀ ਸੀ ਕਮਿਸ਼ਨਰ ਨਹੀਂ ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜੇਟੀ ਮੈਜੈਸਟੀ ਦੀ ਇਨਕੁਆਰੀ ਆ ਜੀ ਮਨੇਸ਼ ਜਿਹੜੀ ਸਾਡੀ ਐਸਆਈਟੀ ਹੈਗੀ ਆ ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਤੇ ਉਹਨਾਂ ਨੇ ਮਾਜਿਸਟ੍ਰੇਟਰੀ ਦੀ ਜਿਹੜੀ ਇਨਕੁਆਰੀ ਹੁੰਦੀ ਆ ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾਕ ਨਹੀਂ ਕੀਤਾ ਉਹ ਅਲੱਗ ਡਿਪਾਰਟਮੈਂਟਡ ਆ ਉਹਨਾਂ ਨੇ ਕੀ ਕਰਦਾ ਕੁਝ ਨਹੀਂ ਕਰਦਾ ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਵੀ ਸਪੋਜ਼ ਕਰੋ ਐਸਐਸਪੀ ਦੀ ਆ ਪਾਵਰ ਸੀ ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਤੱਕ ਨਹੀਂ ਕੀਤਾ